ਕਹਿੰਦਾ ਤੁਹਾਡੇ ਜਿਹੜੇ ਸਰਕਾਰ ਨੇ ਨਾ, ਸੀਐਮ ਸਾਹਿਬ ਸਰਦਾਰ ਬੇਅੰਤ ਸਿੰਘ, ਤੁਹਾਡੀ ਬੜੀ ਤਾਰੀਫ ਕਰਦੇ ਨੇ, ਤੁਹਾਡੀ ਬੜੀ ਤਾਰੀਫ ਕਰਦੇ ਨੇ। ਉਹ ਕਹਿੰਦੇ ਨੇ ਚਰਨ ਸਿੰਘ ਵਰਗਾ ਤੇ ਸੰਸਾਰ ਦੇ ਉੱਤੇ ਕੰਮ ਹੀ ਕੋਈ ਨਹੀਂ ਕਰਦਾ। ਚਰਨ ਸਿੰਘ ਦੀ ਤੇ ਸੋਭਾ ਹੀ ਬੜੀ ਸੋਹਣੀ ਆ। ਸੰਤ ਚਰਨ ਸਿੰਘ ਨੂੰ ਇੱਕ ਵਾਰ ਵੇਖਣਾ ਚਾਹੁੰਦਾ। ਕਹਿੰਦਾ ਸੰਤ ਚਰਨ ਸਿੰਘ ਨੂੰ, ਕਹਿੰਦਾ ਅਸੀਂ ਸਰੋਪਾ ਲੈਣਾ ਚਾਹੁੰਦੇ ਆ ਸੰਤ ਚਰਨ ਸਿੰਘ ਕੋਲੋਂ, ਸੰਤ ਚਰਨ ਸਿੰਘ ਕੋਲੋਂ। ਇੱਧਰ ਸੰਤ ਚਰਨ ਸਿੰਘ ਬੈਠਾ ਹੋਇਆ, ਸੰਤ ਚਰਨ ਸਿੰਘ ਬੈਠੇ ਹੋਏ ਨੇ। ਸੰਤ ਚਰਨ ਸਿੰਘ ਕਹਿੰਦੇ, ਐਸਐਸਪੀ, ਆ ਮੋਮੋ ਠੱਗਣੀਆਂ ਗੱਲਾਂ ਜਿਹੜੀਆਂ ਤੂੰ ਕਰਦਾ, ਸਾਨੂੰ ਪਰਵਾਹ ਨਹੀਂ। ਕਹਿੰਦੇ ਆ ਵੇਖੋ, ਸਰਕਾਰ ਦਾ ਸੱਦਾ ਪੱਤਰ ਲੈ ਕੇ ਆਇਆ ਤੁਹਾਡੇ ਕੋਲ। ਕਹਿੰਦੇ ਸਰਕਾਰ ਦਾ ਸੱਦਾ ਪੱਤਰ ਸਾਨੂੰ ਮਨਜ਼ੂਰ ਨਹੀਂ। ਉਹ ਸਾਨੂੰ ਮਨਜ਼ੂਰ ਨਹੀਂ ਕੀ ਹੈਗਾ ਵੀ ਅਸੀਂ ਸਰਕਾਰ ਦਾ ਸੱਦਾ ਪੱਤਰ ਜਿਹੜਾ ਅਸੀਂ ਪ੍ਰਵਾਨ ਕਰ ਲਈਏ ਤਾਂ ਤੁਹਾਡੀ ਕਾਨਫਰੰਸ ਵਿੱਚ ਆ ਜਾਈਏ। ਹੁਣ ਇਹਨਾਂ ਨੇ ਵੇਖਿਆ, ਇਹਨਾਂ ਨੇ ਇਲਾਕੇ ਵਿੱਚ ਕਾਨਫਰੰਸ ਕਰਨੀ, ਮਹੰਤਾਂ, ਠਿੱਠੀ ਮਹੰਤਾਂ ਦੇ ਇਲਾਕੇ ਦੇ ਵਿੱਚ ਕਾਨਫਰੰਸ ਹੋਣੀ ਆ। ਹੁਣ ਵੇਖਿਆ ਇਹਨਾਂ ਨੇ, ਕਹਿੰਦੇ ਵੀ ਕਾਨਫਰੰਸ ਵਿੱਚ ਸੰਤ ਚਰਨ ਸਿੰਘ ਨਹੀਂ ਚੱਲ ਕੇ ਆਵੇਗਾ। ਐਸਐਸਪੀ ਨੂੰ ਜਵਾਬ ਦਿੰਦੇ ਸੰਤ ਚਰਨ ਸਿੰਘ। ਇੱਕ ਗੱਲ ਚੇਤੇ ਰੱਖਿਓ, ਇਹ ਸੱਦਾ ਪੱਤਰ ਨਹੀਂ ਹੈ। ਸਰਕਾਰ ਦੇ ਸੱਦੇ ਪੱਤਰ ਨੂੰ ਨਾ ਕਰਨ ਦੀ ਮਤਲਬ ਵੀ ਆਪਣੇ ਆਪ ਨੂੰ ਮੌਤ ਸਹੇੜਨੀ, ਆਪਣੇ ਆਪ ਵਿੱਚ ਮੌਤ ਸਹੇੜਨੀ। ਸਰਕਾਰ ਨੂੰ ਸੱਦਾ ਪੱਤਰ ਤੋਂ ਨਾ ਕਰ ਦਿੱਤਾ। ਅੱਜ ਐਸਐਸਪੀ ਨੂੰ ਸਰਦਾਰ ਚਰਨ ਸਿੰਘ, ਬਾਬਾ ਚਰਨ ਸਿੰਘ, ਉਹ ਫੌਜੀ ਚਰਨ ਸਿੰਘ ਕਹਿੰਦਾ, ਇਹ ਗੱਲ ਐਸਐਸਪੀ ਚੇਤੇ ਰੱਖੀਂ ਕਿ ਕਹਿੰਦਾ ਤੇਰਾ ਸੀਐਮ ਵੀ ਚਿੱਟੀ ਪੱਗ ਬੰਨ੍ਹਦਾ ਤੇ ਮੈਂ ਵੀ ਚਿੱਟੀ ਪੱਗ ਬੰਨ੍ਹਦਾ। ਇਹ ਗੱਲ ਚੇਤੇ ਰੱਖੀਂ, ਤੇਰਾ ਸੀਐਮ ਵੀ ਚਿੱਟੀ ਪੱਗ ਬੰਨ੍ਹਦਾ, ਮੈਂ ਵੀ ਚਿੱਟੀ ਪੱਗ ਬੰਨ੍ਹਦਾ। ਮੇਰੀ ਚਿੱਟੀ ਪੱਗ ਤੇ ਦਾਗ ਕੋਈ ਨਹੀਂ, ਤੇਰੀ ਸੀਐਮ ਦੀ ਪੱਗ ਚਿੱਟੀ ਜਿਹੜੀ ਆ, ਉਹ ਨਿਰਦੋਸ਼ਾਂ ਦੇ ਖੂਨ ਦੇ ਨਾਲ ਰੰਗੀ ਹੋਈ ਆ। ਇੰਨੀ ਗੱਲ ਕਿਸੇ ਆਫੀਸਰ ਨੂੰ ਕਹਿਣੀ ਕਿਤੇ ਸੌਖੀ ਨਹੀਂ ਹੁੰਦੀ। ਇਹ ਗੁਰੂ ਦੀ ਕਿਰਪਾ ਹੋਵੇ ਤੇ ਤਾਂ ਗੱਲਾਂ ਨਿਕਲਦੀਆਂ। ਇਹ ਗੁਰੂ ਦੀ ਕਿਰਪਾ ਹੋਵੇ ਤੇ ਤਾਂ ਇਹ ਗੱਲਾਂ ਨਿਕਲਦੀਆਂ ਨੇ। ਠੱਠਰੀ ਮਹੰਤਾਂ ਦੇ ਇਲਾਕੇ ਦੇ ਅੰਦਰ ਐਸਐਸਪੀ ਨੂੰ ਨਾਂਹ ਕੀਤੀ ਆ। ਕਹਿੰਦੇ ਅਸੀਂ ਤਾਂ ਪਹਿਲਾਂ ਸਰਕਾਰ ਦੀ ਨੌਕਰੀ ਛੱਡ ਕੇ ਆਏ ਆ, ਅਸੀਂ ਤਾਂ ਬਾਗੀ ਬੰਦੇ ਆ। ਕਹਿੰਦੇ ਸਰਕਾਰਾਂ ਨਾਲ ਕਾਹਦੀ ਨੇੜਤਾ, ਜਿਹੜੀਆਂ ਗੱਲਾਂ ਕਰਦੇ ਆ। ਸੰਤ ਚਰਨ ਸਿੰਘ ਕਵਿਤਾ ਦੇ ਰੂਪ ਦੇ ਅੰਦਰ ਕਰਮਜੀਤ ਸਿੰਘ ਮਾਣੇਵਾਲ ਅਤੇ ਪਰਮਜੀਤ ਸਿੰਘ ਰਾਣਵਾਂ ਅਤੇ ਜਸਪ੍ਰੀਤ ਸਿੰਘ ਗਾ ਕੇ ਕਵਿਤਾ ਦੇ ਰੂਪ ਦੇ ਅੰਦਰ ਇਉਂ ਸੁਣਾ ਰਹੇ।
ਸਾਡੀ ਸਰਕਾਰਾਂ ਨਾਲ ਕਾਹਦੀ ਨੇੜਤਾ, ਅਸੀਂ ਬਾਗੀ ਬੰਦੇ ਆਂ। ਸਾਡੀ ਸਰਕਾਰ ਨਾਲ ਕਾਹਦੀ ਨੇੜਤਾ, ਅਸੀਂ ਬਾਗੀ ਬੰਦੇ ਆਂ। ਹੋ ਚਿੱਟੀ ਪੱਗ ਬੰਨ੍ਹੇ ਤੇਰਾ ਮੁੱਖ ਮੰਤਰੀ, ਚਿੱਟੀ ਅਸੀਂ ਬੰਨ੍ਹੀਏ। ਝੂਠਿਆਂ ਦੇ ਨਾਲ ਸਾਤੋਂ ਰਲ ਹੋਣਾ ਨਹੀਂ, ਗੱਲ ਦਿਲੋਂ ਮੰਨੀਏ। ਚਿੱਟੀ ਪੱਗ ਬੰਨ੍ਹੇ ਤੇਰਾ ਮੁੱਖ ਮੰਤਰੀ, ਚਿੱਟੀ ਅਸੀਂ ਬੰਨ੍ਹੀਏ। ਝੂਠਿਆਂ ਦੇ ਨਾਲ ਸਾਤੋਂ ਰਲ ਹੋਣਾ ਨਹੀਂ, ਗੱਲ ਦਿਲੋਂ ਮੰਨੀਏ। ਕਦੇ ਨਹੀਂ ਔਰੰਗਜ਼ੇਬ ਮੂਹਰੇ ਝੁਕਣਾ, ਗੁਰੂ ਜੀ ਦੇ ਝੰਡਿਓ, ਗੁਰੂ ਜੀ ਦੇ ਝੰਡਿਓ। ਸਾਡੀ ਸਰਕਾਰਾਂ ਨਾਲ ਕਾਹਦੀ ਨੇੜਤਾ, ਅਸੀਂ ਬਾਗੀ ਬੰਦੇ ਆਂ। ਸਾਡੀ ਸਰਕਾਰ ਨਾਲ ਕਾਹਦੀ ਨੇੜਤਾ, ਅਸੀਂ ਬਾਗੀ ਬੰਦੇ ਆਂ। ਪੁੱਤ ਮਰਵਾ ਕੇ ਜਿਹੜਾ ਗੁਰਸਿੱਖਾਂ ਦੇ ਸਿੱਖੀ ਅਖਵਾਉਂਦਾ ਹੈ, ਸਿੱਖਾਂ ਦੇ ਕਤਲ ਮੱਥੇ ਨਹੀਂ ਲੱਗਣਾ, ਸਾਨੂੰ ਗੁੱਸਾ ਆਉਂਦਾ ਹੈ। ਸਿੱਖਾਂ ਦੇ ਕਤਲ ਮੱਥੇ ਨਹੀਂ ਲੱਗਣਾ, ਸਾਨੂੰ ਗੁੱਸਾ ਆਉਂਦਾ ਹੈ। ਆਪਣੇ ਘਰਾਂ 'ਚ ਆਪਣੇ ਘਰਾਂ 'ਚ ਸਾਨੂੰ ਬੈਠੇ ਰਹਿਣ ਦਿਓ, ਚੰਗੇ ਚਾਹੇ ਮੰਦੇ ਆਂ। ਸਾਡੀ ਸਰਕਾਰ ਨਾਲ ਕਾਹਦੀ ਨੇੜਤਾ, ਅਸੀਂ ਬਾਗੀ ਬੰਦੇ ਆਂ। ਸਾਡੀ ਸਰਕਾਰ ਨਾਲ ਕਾਹਦੀ ਨੇੜਤਾ, ਅਸੀਂ ਬਾਗੀ ਬੰਦੇ ਆਂ।
ਆਉਣਾ ਨਹੀਂ ਰੈਲੀ ਵਿੱਚ ਅਸੀਂ ਕਿਸੇ ਦੇ, ਸਾਨੂੰ ਲੋੜ ਕੋਈ ਨਾ। ਸੱਚ ਵਾਲੇ ਰਸਤੇ ਤੇ ਅਸੀਂ ਤੁਰੇ ਹਾਂ, ਸੱਕੇ ਮੋੜ ਕੋਈ ਨਾ। ਸੱਚ ਵਾਲੇ ਰਸਤੇ ਤੇ ਅਸੀਂ ਤੁਰੇ ਹਾਂ, ਸੱਕੇ ਮੋੜ ਕੋਈ ਨਾ। ਸੱਚ ਵਾਲੇ ਰਸਤੇ ਤੇ ਅਸੀਂ ਤੁਰੇ ਹਾਂ, ਸੱਕੇ ਮੋੜ ਕੋਈ ਨਾ। ਕਹੇ ਕੜੀਆਂ ਸਾਨੂੰ ਨਾ ਛੱਡਿਓ, ਅਸੀਂ ਤਿੱਖੇ ਤੱਤੇ ਆ। ਸਾਡੀ ਸਰਕਾਰ ਨਾਲ ਕਾਹਦੀ ਨੇੜਤਾ, ਅਸੀਂ ਬਾਗੀ ਬੰਦੇ ਆ। ਸਾਡੀ ਸਰਕਾਰ ਨਾਲ ਕਾਹਦੀ ਨੇੜਤਾ, ਅਸੀਂ ਬਾਗੀ ਬੰਦੇ ਆ। ਸਾਡੀ ਸਰਕਾਰ ਨਾਲ ਕਾਹਦੀ ਨੇੜਤਾ, ਅਸੀਂ ਬਾਗੀ ਬੰਦੇ ਆ।
ਸੰਤ ਚਰਨ ਸਿੰਘ ਐਸਐਸਪੀ ਅਜੀਤ ਸੰਧੂ ਨੂੰ ਕਹਿੰਦੇ, ਸਾਡੀ ਸਰਕਾਰ ਨਾਲ ਕਾਹਦੀ ਨੇੜਤਾ, ਅਸੀਂ ਤੇ ਬਾਗੀ ਬੰਦੇ ਹੁੰਦੇ।